ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਬਾਕੀ ਸਾਨੂੰ ਬਹੁਤ ਖੁਸ਼ੀ ਆ, ਅਸੀਂ ਤੁਹਾਨੂੰ ਖੁਸ਼ੀ ਦੇ ਨਾਲ ਦੱਸਣ ਦੇ ਆ ਕਿਉਂਕਿ ਤੁਸੀਂ ਵੀ ਸਾਡੇ ਹੁਣ ਜਿਹੜੇ ਆ ਫੈਮਿਲੀ ਦਾ ਇੱਕ ਹਿੱਸਾ ਬਣ ਚੁੱਕੇ, ਜਿੰਨੇ ਵੀ ਸਾਡੇ YouTube ਤੇ ਭੈਣ ਭਰਾ ਵਾ ਸਾਰੇ। ਤੇ ਸਾਡਾ ਜਿਹੜਾ ਨਵਾਂ ਚੈਨਲ ਵਾ ਜਿਸ ਦਾ ਨਾਮ ਆ ਸਿਮਰਨ ਕਿਚਨ ਐਂਡ ਵਲੌਗ, ਸਾਡੇ ਉੱਥੇ ਸੌ ਸਬਸਕ੍ਰਾਈਬਰ ਜਿਹੜੇ ਆ ਤੁਹਾਡੀ ਮਦਦ ਦੇ ਨਾਲ ਸਾਡੇ ਸੌ ਸਬਸਕ੍ਰਾਈਬਰ ਪੂਰੇ ਹੋਏ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿਉਂਕਿ ਜੇ ਸੌ ਹੋਏ ਆ ਤੇ ਹਜ਼ਾਰ ਹੋਊਗੇ, ਹਜ਼ਾਰ ਹੋਊਗੇ ਤੇ ਲੱਖ ਵੀ ਹੋਊਗੇ। ਸੋ ਜ਼ੀਰੋ ਇੱਕ ਵਾਰੀ ਜਦੋਂ ਇੱਕ ਦੇ ਨਾਲ ਜ਼ੀਰੋ ਜੁੜ ਜਾਂਦਾ ਵਾ ਨਾ, ਤੇ ਫਿਰ ਆਦਮੀ ਨੂੰ ਜਿਹੜੀ ਉਮੀਦ ਹੈ ਨਾ ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ, ਕਿਉਂਕਿ ਜੇ ਦਸ ਹੁੰਦੇ, ਦਸ ਤੋਂ ਬਾਅਦ ਸੌ ਹੋ ਗਏ, ਤੇ ਹੁਣ ਫਿਰ ਹੌਲੀ ਹੌਲੀ ਆਪੇ ਸਾਰੇ ਜਿਹੜੇ ਆ ਭੈਣ ਭਰਾਵਾਂ ਦੇ ਸਾਥ ਦੇ ਨਾਲ, ਤੁਹਾਡੇ ਸਾਥ ਨਾਲ ਸਾਡੇ ਜਿਹੜੇ ਅੱਗੇ ਹੋਰ ਵੀ ਸਬਸਕ੍ਰਾਈਬਰ ਜਿਹੜੇ ਹੋਣਗੇ, ਆਪਾਂ ਤੁਹਾਡੇ ਨਾਲ ਇਹ ਸਾਰੀ ਅਪਡੇਟ ਅਪਡੇਟ ਜਿਹੜੀ ਆ ਸਾਂਝੀ ਕਰਾਂਗੇ, ਕਿੰਨੇ ਸਾਡੇ ਇਸ ਚੈਨਲ ਤੇ ਸਾਡੇ ਜਿਹੜੇ ਆ ਕਿੰਨੇ ਸਬਸਕ੍ਰਾਈਬਰ ਹੋਏ ਆ ਤੇ ਕਦੋਂ ਸਾਡਾ ਚੈਨਲ ਜਿਹੜਾ ਮੋਨੀਟਾਈਜ਼ ਹੁੰਦਾ, ਕਿਉਂਕਿ ਹਜੇ ਸਾਡਾ ਚੈਨਲ ਉਹ ਵਾਲਾ ਮੋਨੀਟਾਈਜ਼ ਨਹੀਂ ਹੋਇਆ ਵਾ। ਤੇ ਜਿੱਦਾਂ ਜਿੱਦਾਂ ਉਹ ਚੈਨਲ ਦੀ ਸਾਡੀ ਜੋ ਜੋ ਅਪਡੇਟ ਹੋਊਗੀ ਆਪਾਂ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ। ਤੇ ਕਿਉਂਕਿ ਹੁਣ ਆਪਾਂ ਸਾਰੇ ਭੈਣ ਭਰਾ ਬਣ ਗਏ ਆ, ਆਪਾਂ ਬਹੁਤ ਭੈਣ ਭਰਾ ਸਾਡੇ ਬਹੁਤ ਚੰਗੇ ਚੰਗੇ ਕਮੈਂਟ ਕਰਦੇ ਆ ਤੇ ਸਾਨੂੰ ਵੀ ਜੀਅ ਕਰਦਾ ਵਾ ਕਿ ਅਸੀਂ ਆਪਣੇ ਭੈਣ ਭਰਾਵਾਂ ਨੂੰ ਆਪਣੀ ਜਿਹੜੀ ਆ ਖੁਸ਼ੀ ਉਹਨਾਂ ਦੇ ਨਾਲ ਸਾਂਝੀ ਕਰੀਏ। ਤੇ ਚਲੋ ਕਰਦੇ ਆਪਾਂ ਅੱਜ ਦੀ ਵੀਡੀਓ ਸ਼ੁਰੂ। ਅੱਜ ਆਪਾਂ ਇੱਕ ਤੁਹਾਡੇ ਲਈ ਬੜਾ ਹੀ ਵਧੀਆ ਜਿਹੜਾ ਫੇਸ ਤੇ ਬਣਾ ਲਾਉਣ ਵਾਲਾ ਜਿਹੜਾ ਵਾ ਫੇਸ ਮਾਸਕ ਲੈ ਕੇ ਆਏ ਆ, ਜਿਹਨੂੰ ਆਪਾਂ ਜਿਹੜਾ ਵਾ ਆਪਣੇ ਫੇਸ ਤੇ ਲਗਾ ਕੇ ਉਹਦੇ ਨਾਲ ਆਪਾਂ ਜਿਹੜਾ ਆਪਣੇ ਫੇਸ ਨੂੰ ਬੜਾ ਸੋਹਣਾ, ਬੜਾ ਵਧੀਆ ਸਾਫ਼ ਕਰ ਸਕਦੇ ਆ। ਕਿਉਂਕਿ ਆਪਾਂ ਜਦੋਂ ਵੀ ਆਪਣੇ ਫੇਸ ਤੇ ਕੋਈ ਵੀ ਚੀਜ਼, ਜਦੋਂ ਸਾਡੇ ਫੇਸ ਜਿਹੜਾ ਵਾ ਨਾ, ਜਦੋਂ ਅਸੀਂ ਬਾਹਰ ਜਾਂਦੇ ਮਿੱਟੀ ਘੱਟਾ ਪੈਂਦਾ ਵਾ ਨਾ, ਤੇ ਕਦੇ ਕਦੇ ਹੁੰਦਾ ਅਸੀਂ ਧੁੱਪ 'ਚ ਜਾਂਦੇ ਸਾਡਾ ਰੰਗ ਸਾਫ਼ ਹੁੰਦਾ ਵਾ, ਪਰ ਕੁਛ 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 ਦਿਨ ਅਸੀਂ ਬਾਹਰ ਬੂਰ ਕੰਮ ਕਰੀਏ ਸਾਡਾ ਰੰਗ ਜਿਹੜਾ ਨਾ ਉਹ ਅੱਗੇ ਨਾਲੋਂ ਜਿਹੜਾ ਵਾ ਸਾਫ਼ ਨਹੀਂ ਨਜ਼ਰ ਆਉਂਦਾ। ਉਹਦੇ ਲਈ ਆਪਾਂ ਅੱਜ ਇੱਕ ਬੜਾ ਵਧੀਆ ਮਾਸਕ ਲੈ ਕੇ ਆਏ ਤੇ ਇਹਨੂੰ ਆਪਾਂ ਕਿਸ ਤਰ੍ਹਾਂ ਲਗਾਉਣਾ ਵਾ, ਬੜਾ ਸੌਖਾ ਜਿਹਾ ਵਾ ਤੇ ਇਹਨੂੰ ਲਗਾਉਣਾ ਤੇ ਇਹਦੇ ਨਾਲ ਸਾਡਾ ਜਿਹੜਾ ਰੰਗ ਹੈ ਨਾ ਬਹੁਤ ਸੋਹਣਾ ਸਾਫ਼ ਹੋ ਜਾਊਗਾ। ਕਿਸੇ ਵੀ ਤਰ੍ਹਾਂ ਦੇ ਸਕਿਨ ਤੇ ਦਾਗ ਦੁਗ ਹਲਕੇ ਫੁਲਕੇ ਹੋਣਗੇ ਉਹ ਵੀ ਖਤਮ ਹੋ ਜਾਊਗੀ। ਸਭ ਤੋਂ ਵੱਡੀ ਜਿਹੜੀ ਆ ਟਾਈਨਿੰਗ, ਟਾਈਨਿੰਗ ਬਿਲਕੁਲ ਇੱਕਦਮ ਖਤਮ ਹੋ ਜਾਊਗੀ। ਔਰ ਤੁਸੀਂ ਮੈਨੂੰ ਖੁਦ ਫੋਨ ਕਰਕੇ ਕਹੋਗੇ ਕਿ ਦੀਦੀ ਤੁਹਾਡਾ ਬਹੁਤ ਬਹੁਤ thank you, ਤੁਸੀਂ ਜੋ ਸਾਨੂੰ ਇੰਨਾ ਵਧੀਆ ਵਧੀਆ ਜਿਹੜਾ ਮਾਸਕ ਬਣਾਇਆ ਤੁਸੀਂ ਦੱਸਿਆ। ਤੇ ਇਹਨੂੰ ਆਪਾਂ ਫੇਸ ਮਾਸਕ ਜਿਹੜਾ ਆਪਾਂ ਬਣਾਉਂਦੇ ਆ, ਇਹਨੂੰ ਆਪਾਂ ਫੇਸ ਪੈਕ ਵੀ ਕਹਿ ਦਿੰਨੇ ਆ, ਕਿਉਂਕਿ ਇਹ ਇੱਕ ਆਪਾਂ ਪੈਕ ਵਾਂਗੂ ਲਗਾਉਣਾ ਵਾ, ਠੀਕ ਹੈ। ਨਾਰਮਲ ਜਿਹਾ ਹੈਗਾ ਵਾ, ਇਹਨੂੰ ਆਪਾਂ ਪੈਕ ਵਾਂਗੂ ਲਗਾ ਲੈਣਾ ਵਾ। ਹੈਗਾ ਹੈਗਾ ਇਹ ਫੇਸ ਮਾਸਕ ਵਾ, ਪਰ ਆਪਾਂ ਇਹਨੂੰ ਪੈਕ ਵਾਂਗੂ ਲਗਾਵਾਂਗੇ ਕਿਉਂਕਿ ਜਿਹੜਾ ਪੈਕ ਲਗਾਉਣਾ ਉਹ ਬੜਾ ਸੌਖਾ ਹੁੰਦਾ ਵਾ। ਇਹਦੇ ਲਈ ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਲੈ ਲਈਆਂ ਆਪਾਂ ਤੁਹਾਡੇ ਨਾਲ ਸਾਰੀਆਂ ਸ਼ੇਅਰ ਕਰ ਦਿੰਨੇ ਆ। ਸਭ ਤੋਂ ਪਹਿਲਾਂ ਆਪਾਂ ਜਿਹੜੀ ਆ ਐਲੋਵੇਰਾ ਜੈਲ ਲਈ ਆ, ਠੀਕ ਹੈ। ਸ਼ਹਿਦ ਲਿਆ ਆਪਾਂ ਇਹਦੇ ਲਈ, ਵਿਟਾਮਿਨ ਈ ਦਾ ਕੈਪਸੂਲ ਲਿਆ ਵਾ, ਗ੍ਰਿਸਲਿਨ ਲਈ ਆ, ਇੱਧਰ ਆਪਾਂ ਚੌਲਾਂ ਦਾ ਆਟਾ ਲਿਆ। ਚੌਲਾਂ ਦਾ ਆਟਾ ਮੇਰਾ ਦੇਖੋ ਪੂਰਾ ਇੱਕ ਇੱਕ ਭਰਿਆ ਹੋਇਆ ਸੀ, ਤੁਸੀਂ ਮੇਰੀਆਂ ਪਿਛਲੀਆਂ ਵੀਡੀਓ 'ਚ ਦੇਖਿਆ ਹੋਣਾ। ਇਹ ਆਪਾਂ ਸਾਰਾ ਜਿਹੜਾ ਆਪਣਾ ਖਤਮ ਹੋ ਚੁੱਕਿਆ, ਹੁਣ ਆਪਾਂ ਇਹ ਨਵਾਂ ਚੌਲਾਂ ਦਾ ਆਟਾ ਲਿਆਵਾਂਗੇ, ਕਿਉਂਕਿ ਇਹ ਮਾਰਕੀਟ 'ਚ ਬੜੀ ਆਰਾਮ ਨਾਲ ਮਿਲ ਜਾਂਦਾ। ਇੱਕ ਵਾਰੀ ਲਿਆ ਕੇ ਭਰ ਲਓ ਤੇ ਕਾਫੀ ਦਿਨ ਪਾਰ ਹੋ ਜਾਂਦੇ ਆ। ਮੇਰੀ ਇੱਕ ਭੈਣ ਨੇ ਤੇ ਮੇਰੀ ਭੈਣ ਬਲਜਿੰਦਰ ਕੌਰ ਜਿਹੜੇ ਆ ਸਾਡੇ, ਉਹਨਾਂ ਨੇ ਤੇ ਮੇਰੇ ਕੋਲ ਪੁੱਛ ਕੇ ਉਹਨਾਂ ਨੇ ਘਰੇ ਹੀ ਬਣਾ ਲਿਆ। ਕਹਿੰਦੇ ਦੀਦੀ ਥੋੜੀ ਮਿਹਨਤ ਲੱਗੀ ਲੇਕਿਨ ਬਣ ਗਿਆ ਬੜਾ ਵਧੀਆ, ਕਿਉਂਕਿ ਕਦੀ ਕਦੀ ਹੁੰਦਾ ਤੁਹਾਡੇ ਲਾਗੇ ਨਹੀਂ ਮਿਲਦਾ ਤੇ ਤੁਸੀਂ ਘਰ 'ਚ ਵੀ ਬਣਾ ਸਕਦੇ ਆ, ਤੇ ਘਰ 'ਚ ਵੀ ਬਣਾ ਕੇ ਆਪਾਂ ਇਹਦਾ ਕੰਮ ਲੈ ਸਕਦੇ ਆ। ਚਲੋ ਜ਼ਿਆਦਾ ਆਪਾਂ ਟਾਈਮ ਵੇਸਟ ਨਹੀਂ ਕਰਨਾ, ਫਿਰ ਗੱਲਾਂ ਵਿੱਚ ਟਾਈਮ ਜਿਹੜਾ ਬੜਾ ਵੇਸਟ ਹੋ ਜਾਂਦਾ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਵਾ ਮੈਂ ਤੁਹਾਨੂੰ ਦੱਸਦੀ ਆ। ਇਹ ਇੱਕ ਵਾਰੀ ਆਪਾਂ ਇਹ ਸਾਰਾ ਸਮਾਨ ਜਿਹੜਾ ਪਾਉਣਾ ਵਾ, ਪਾ ਕੇ ਤੁਹਾਨੂੰ ਮੈਂ ਵਿਖਾਲ ਦਿੰਨੀ ਕਿੰਨਾ ਕਿੰਨਾ ਸਮਾਨ ਕਿੱਦਾਂ ਕਿੱਦਾਂ ਪਾਇਆ ਵਾ। ਇੱਧਰ ਦੇਖੋ ਭਈ, ਇੱਧਰ ਆਪਾਂ ਪਾ ਲਈ ਆ ਐਲੋਵੇਰਾ ਜੈਲ ਪਾ ਲਈ ਆ, ਇੱਧਰ ਆਪਾਂ ਚੌਲਾਂ ਦਾ ਆਟਾ ਪਾ ਲਿਆ, ਵਿੱਚ ਆਪਾਂ ਥੋੜਾ ਜਿਹਾ ਸ਼ਹਿਦ ਪਾ ਲਿਆ, ਕਿਉਂਕਿ ਮੈਂ ਜਿਹੜੇ ਹਿਸਾਬ ਨਾਲ ਬਣਾਇਆ ਵਾ ਇੱਕ ਫੇਸ ਤੇ ਲਗਾਉਣ ਜੋਗਾ ਹੀ ਬਣਾਇਆ ਹਨਾ। ਆਹੀ ਵਾਲਾ ਮੈਂ ਚਮਚ ਲਿਆ, ਇਹ ਮੈਂ ਅੱਧੇ ਚਮਚ ਤੋਂ ਵੀ ਥੋੜਾ ਘੱਟ ਹੀ ਪਾਇਆ ਸ਼ਹਿਦ, ਅੱਧਾ ਚਮਚ ਆਪਾਂ ਪਾਈ ਐਲੋਵੇਰਾ ਜੈਲ ਤੇ ਅੱਧਾ ਚਮਚ ਜਿਹੜਾ ਆਪਾਂ ਚੌਲਾਂ ਦਾ ਆਟਾ ਪਾਇਆ ਵਾ, ਠੀਕ ਹੈ। ਔਰ ਇੱਥੇ ਆਪਾਂ ਜਿਹੜਾ ਵਾ ਇਹਦੇ ਵਿੱਚ ਇੱਕ ਵਿਟਾਮਿਨ ਈ ਦਾ ਕੈਪਸੂਲ ਜਿਹੜਾ ਵਾ ਪਾ ਦੇਣਾ ਵਾ, ਆ ਦੇਖੋ, ਠੀਕ ਹੈ। ਤੇ ਜਿਹੜਾ ਹੈਗਾ ਵਾ ਆਪਾਂ ਗ੍ਰੀਸਲੀਨ, ਉਹਨੂੰ ਆਪਾਂ ਜਿਹੜਾ ਵਾ ਮੈਂ ਇਹਦੀ ਮਦਦ ਦੇ ਨਾਲ ਪਾਉਂਗੀ, ਕਿਉਂਕਿ ਫਿਰ ਬਹੁਤ ਕਦੀ ਕਦੀ ਜ਼ਿਆਦਾ ਹੋ ਜਾਂਦਾ ਵਾ। ਤੇ ਗ੍ਰੇਸਲੀਨ ਜਿਹੜੀ ਆਪਾਂ ਇਹਦੀ ਮਦਦ ਨਾਲ ਪਾਵਾਂਗੇ ਇਹਦੇ ਵਿੱਚ, ਇਦਾਂ ਵੇਖੋ, ਇਹਦੇ ਵਿੱਚ ਆਪਾਂ ਇੱਕ ਬੂੰਦ ਪਾਈ ਆ, ਥੋੜੀ ਜਿਹੀ ਆਪਾਂ ਹੋਰ ਪਾਵਾਂਗੇ, ਜਿੱਦਾਂ ਚਾਰ ਪੰਜ ਬੂੰਦਾਂ, ਠੀਕ ਹੈ। ਕਿਉਂਕਿ ਇਹ ਡ੍ਰੌਪਰ ਦੇ ਨਾਲ ਪਾਉਣ ਦਾ ਇਹ ਹੁੰਦਾ ਕਿ ਜ਼ਿਆਦਾ ਨਹੀਂ ਪੈਂਦੀ ਹੈ, ਜਿੰਨੀ ਤੁਹਾਨੂੰ ਚਾਹੀਦੀ ਹੈ ਤੁਸੀਂ ਓਨੀ ਕੁ ਪਾਉਣੀ ਆ। ਸੱਤ ਅੱਠ ਬੂੰਦਾਂ ਪੈ ਹੀ ਗਈਆਂ ਜਿੰਨੀ ਕੁ ਚਾਹੀਦੀ, ਲੇਕਿਨ ਫਿਰ ਵੀ ਇਹਦੇ ਨਾਲ ਲਿਮਟ ਨਾ ਪੈਂਦੀ ਆ। ਹੁਣੇ ਹੁਣੇ ਮੇਰੇ ਨਾਲ ਪਤਾ ਕੀ ਹੋਇਆ, ਮੈਂ ਉਹ ਜਿਹੜਾ ਮੇਰਾ ਮਧੂ ਮੇਰੇ ਹੱਥ, ਸ਼ਾਇਦ ਮੇਰੇ ਹੱਥ ਨੂੰ ਲੱਗ ਗਿਆ, ਮੈਨੂੰ ਮਧੂ ਕਹਿਣ ਦੀ ਆਦਤ ਵਾ। ਤੇ ਤੇ ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਪਾ ਲਈਆਂ ਵਾ। ਹੁਣ ਆਪਾਂ ਇਹਨੂੰ ਇੱਕ ਚੰਗਾ ਜਿਹਾ ਇਹਦਾ ਵਧੀਆ ਜਿਹਾ ਜਿਹੜਾ ਵਾ ਮਾਸਕ ਬਣਾ ਕੇ ਤਿਆਰ ਕਰ ਲੈਣਾ, ਜਿਸ ਤਰ੍ਹਾਂ ਕਿ ਆਪਾਂ ਇੱਕ ਪੈਕ ਲਗਾਉਂਦੇ, ਇਸੇ ਤਰ੍ਹਾਂ ਆਪਾਂ ਇਹਨੂੰ ਤਿਆਰ ਕਰਾਂਗੇ। ਬੜਾ ਵਧੀਆ ਜਿਹਾ ਆਪਣਾ ਜਿਹੜਾ ਵਾ ਪੈਕ ਬਣ ਕੇ ਬਿਲਕੁਲ ਤਿਆਰ ਹੋ ਜਾਣਾ ਵਾ। ਇਹਨੂੰ ਆਪਾਂ ਪੈਕ ਦੇ ਵਾਂਗੂ ਹੀ ਲਗਾਵਾਂਗੇ, ਕਿਉਂਕਿ ਫਿਰ ਆਪਾਂ ਕਿਸ ਤਰ੍ਹਾਂ ਲਗਾਉਣਾ, ਕਦੋਂ ਲਗਾਉਣਾ, ਇਹ ਵੀ ਤੁਹਾਨੂੰ ਆਪਾਂ ਨਾਲ ਦੱਸ ਦਿੰਨੇ ਆ, ਠੀਕ ਹੈ। ਤੇ ਇਹਦੇ ਵਿੱਚ ਨਾ ਥੋੜਾ ਜਿਹਾ ਮੈਂ ਐਲੋਵੇਰਾ ਜੈਲ ਜਿਹੜੀ ਆ ਥੋੜੀ ਜਿਹੀ ਹੋਰ ਪਾਉਂਦੀ ਆ, ਕਿਉਂਕਿ ਹਜੇ ਥੋੜਾ ਜਿਹਾ ਨਾ ਮਤਲਬ ਜ਼ਿਆਦਾ ਹੀ ਹਾਰਡ ਹੀ, ਜਿਹਨੂੰ ਆਪਾਂ ਬੋਲਦੇ ਨੇ ਨਾ ਥਿਕ ਸੀ, ਤੇ ਥੋੜਾ ਜਿਹਾ ਆਪਾਂ ਇਹਨੂੰ ਇਸ ਤਰ੍ਹਾਂ ਦਾ ਨਾਰਮਲ ਜਿਹਾ ਕਰਾਂਗੇ। ਮੈਨੂੰ ਨਾ ਚਮਚ ਦੇ ਨਾਲ ਕਿਸੇ ਵੀ ਚੀਜ਼ ਨੂੰ ਫੈਟਣ ਦਾ ਮਜ਼ਾ ਨਹੀਂ ਆਉਂਦਾ ਵਾ, ਹੱਥ ਦੇ ਨਾਲ ਵਧੀਆ ਜਿਹੜੀ ਚੰਗੀ ਤਰ੍ਹਾਂ ਸਾਰਾ ਕੁਝ ਮਿਕਸ ਹੋ ਜਾਂਦਾ ਵਾ। ਤੇ ਮੈਂ ਹੁਣੇ ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗੀ ਸੀ ਕਿ ਮੈਂ ਉਹਨੂੰ ਆਪਣੇ ਸ਼ਹਿਦ ਜਦੋਂ ਮੈਂ ਇਹਦੇ ਵਿੱਚ ਪਾਇਆ ਨਾ ਤੇ ਮੇਰੇ ਹੱਥ ਨੂੰ ਲੱਗ ਗਿਆ, ਮੈਂ ਸੋਚਿਆ ਚੱਲ ਮੂੰਹ ਨੂੰ ਲਗਾ ਲੈਣੀ, ਲਗਾਇਆ ਤੇ ਨਾਲ ਐਲੋਵੇਰਾ ਜੈਲ ਦਾ ਸਵਾਦ ਵੀ ਕੌੜਾ ਕੌੜਾ ਆਇਆ ਮੈਨੂੰ। ਤੇ ਚਲੋ ਜੀ, ਆਪਾਂ ਬਣਾ ਲਿਆ ਵਾ ਮਾਸਕ। ਦੇਖੋ, ਆਪਾਂ ਜ਼ਿਆਦਾ ਵੀਡੀਓ ਲੰਮੀ ਨਹੀਂ ਕਰਨੀ, ਆਪਾਂ ਇਹ ਤੁਹਾਨੂੰ ਦਿਖਾ ਦਿੰਨੇ ਆ। ਇਸ ਤਰ੍ਹਾਂ ਦਾ ਮਾਸਕ ਬਣ ਗਿਆ। ਇਸ ਤਰ੍ਹਾਂ ਆਪਾਂ ਇਹਨੂੰ ਲਗਾਉਣਾ ਵਾ। ਟਾਈਮਿੰਗ ਇਹਦੀ ਇੱਕਦਮ ਜਿਹੜੀ ਇਹਦੇ ਨਾਲ ਤੁਹਾਡੀ ਹੋ ਜੂਗੀ ਛੂ ਮੰਤਰ, ਰੰਗ ਵੀ ਤੁਹਾਡਾ ਹੋ ਜੂ ਇਹਦੇ ਨਾਲ ਸਾਫ਼। ਤੇ ਲਗਾਉਣਾ ਤੁਸੀਂ ਰੋਜ਼ ਰਾਤ ਨੂੰ ਇਹਨੂੰ ਪੰਦਰਾਂ ਮਿੰਟ ਲਗਾਉਣਾ ਵਾ। ਪਹਿਲੇ ਸੱਤ ਦਿਨ ਤੁਸੀਂ ਲਗਾਤਾਰ ਲਗਾਇਓ। ਸੱਤ ਦਿਨ ਤੁਸੀਂ ਲਗਾਤਾਰ ਲਗਾਓਗੇ ਤਾਂ ਤੁਹਾਨੂੰ ਰਿਜ਼ਲਟ ਜਿਹੜਾ ਆਪਣੇ ਆਪ ਤੁਸੀਂ ਪਤਾ ਲੱਗ ਜਾਣਾ। ਦੇਖੋ, ਕੋਈ ਵੀ ਚੀਜ਼ ਅਸੀਂ ਇੱਕ ਵਾਰੀ ਲਗਾਵਾਂਗੇ ਫੇਸ ਤੇ ਤਾਂ ਉਹਦਾ ਨਹੀਂ ਪਤਾ ਲੱਗਦਾ। ਜੇ ਜੇ ਤੁਸੀਂ ਉਹਨੂੰ ਸੱਤ ਦਿਨ ਲਗਾਤਾਰ ਲਗਾਓਗੇ, ਤੁਹਾਡੇ ਫੇਸ ਤੇ ਜਿੰਨੀ ਵੀ ਟੈਨਿੰਗ ਹੋਈ ਹੋਊਗੀ, ਜਿਸ ਤਰ੍ਹਾਂ ਤੁਹਾਡੇ ਜਿਹੜਾ ਰੰਗ ਤੁਹਾਡਾ ਪਹਿਲਾਂ ਸਾਫ਼ ਹੀ, ਧੁੱਪੇ ਫਿਰ ਤੁਰ ਕੇ ਤੁਹਾਡਾ ਰੰਗ ਜਿਹੜਾ ਖਰਾਬ ਹੋ ਗਿਆ, ਉਹ ਬਿਲਕੁਲ ਜਿਹੜਾ ਸਾਫ਼ ਹੋ ਜਾਊਗਾ। ਜਿੰਨੀ ਵੀ ਟੈਨਿੰਗ ਆ ਸਕਿਨ ਤੇ ਸਾਰੀ ਹੋ ਜਾਊਗੀ ਖਤਮ। ਇਹ ਇੰਨਾ ਕੁ ਮੈਂ ਬਣਾਇਆ ਤੇ ਇਹ ਜਿਹੜਾ ਮੇਰਾ ਦੋ ਫੇਸ ਦਾ ਬਣ ਗਿਆ। ਮੈਂ ਤਾਂ ਸਗੋਂ ਜ਼ਿਆਦਾ ਜ਼ਿਆਦਾ ਹੁਣੇ ਲਗਾਉਂਦੀ ਆ। ਆਪਾਂ ਇਸ ਤਰ੍ਹਾਂ ਇਹਨੂੰ ਜਿਹੜਾ ਵਾ ਪੈਕ ਵਾਂਗੂ ਸਾਰੇ ਫੇਸ ਤੇ ਲਗਾ ਲੈਣਾ ਤੇ ਇਹਨੂੰ ਕੋਈ ਸੁਕਾਉਣਾ ਨਹੀਂ ਆ, ਸਿਰਫ ਆਪਾਂ ਪੰਦਰਾਂ ਮਿੰਟ ਰੱਖਣਾ ਵਾ। ਮੁੜ ਕੇ ਆਪਾਂ ਇਹਨੂੰ ਨਾਰਮਲ ਪਾਣੀ ਦੇ ਨਾਲ ਜਿਹੜਾ ਵਾ ਸਾਫ਼ ਕਰ ਲਾਂਗੇ। ਤੇ ਹਫਤੇ 'ਚ ਜਿਹੜਾ ਲਗਾਤਾਰ ਪੂਰਾ ਇੱਕ ਹਫਤਾ ਲਗਾਇਓ, ਜਿਸ ਤਰ੍ਹਾਂ ਤੁਹਾਨੂੰ ਇਹਦਾ ਮਤਲਬ ਜੋ ਤੁਹਾਨੂੰ ਚੰਗਾ ਰਿਜ਼ਲਟ ਮਿਲਣਾ ਵਾ। ਤੇ ਤੁਸੀਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਆਪਾਂ ਨੰਬਰ ਵੀ ਆਪਣਾ ਦਿੱਤਾ ਹੋਇਆ ਵਾ, ਜਿਹੜੀਆਂ ਭੈਣਾਂ ਆਪਣੇ ਨਾਲ ਗੱਲ ਕਰਦੀਆਂ ਉਹ ਸਾਨੂੰ ਫੋਨ ਕਰਕੇ ਵੀ ਸਾਨੂੰ ਦੱਸ ਸਕਦੀਆਂ ਵਾ। ਇਹਦਾ ਵੀ ਬਹੁਤ ਚੰਗਾ ਰਿਜ਼ਲਟ ਮਿਲੂਗਾ। ਨਾਰਮਲ ਜਿਹੀਆਂ ਚੀਜ਼ਾਂ ਵਾ, ਇਹਦੇ ਵਿੱਚ ਕੋਈ ਆਪਾਂ ਵਧੀਆ ਇੰਨੀ ਕੋਈ ਇਹੋ ਜਿਹੀ ਚੀਜ਼ ਨਹੀਂ ਪਾਈ ਆ, ਹਨਾ। ਤੇ ਆਹ ਜਿਹੜੇ ਸਾਡੇ ਜਿਹੜੇ ਅੱਖਾਂ ਦੇ ਥੱਲੇ ਜਿਹੜੇ ਸਾਡੇ ਆਹ ਚੀਜ਼ ਹੁੰਦੀ ਨਾ, ਇਹ ਅਕਸਰ ਸਾਡੀ ਘੇਰ ਇੱਥੇ ਕਾਲੇ ਹੁੰਦੇ। ਇੱਥੇ ਥੋੜਾ ਜਿਹਾ ਇਹਦੀ ਲੇਅਰ ਜਿਹੜੀ ਨਾ, ਥੋੜੀ ਲੇਅਰ ਮੋਟੀ ਰੱਖਿਓ, ਤਾਂ ਕਿ ਜਿਹੜਾ ਵੀ ਸਾਡੇ ਅੱਖਾਂ ਦੇ ਥੱਲੇ ਜਿਹੜਾ ਕਾਲਾ ਵਾ ਨਾ, ਉਹ ਸਾਰਾ ਜਿਹੜਾ ਇਹਦੇ ਨਾਲ ਸਹੀ ਹੋ ਜਾਏ। ਪੰਦਰਾਂ ਮਿੰਟ ਨੂੰ ਲਗਾਉਣ ਤੋਂ ਬਾਅਦ ਆਪਾਂ ਇਹਨਾਂ ਸਾਫ਼ ਕਰ ਲੈਣਾ ਵਾ ਤੇ ਫਿਰ ਆਪਾਂ ਤੁਹਾਨੂੰ ਆਪਣਾ ਫੇਸ ਵਿਖਾਉਂਦੇ ਆ। ਤੇ ਸੱਤ ਦਿਨ ਲਗਾਤਾਰ ਲਗਾਇਓ, ਠੀਕ ਹੈ। ਬਾਅਦ ਵਿੱਚ ਤੁਸੀਂ ਹਫਤੇ 'ਚ ਇਹਨੂੰ ਦੋ ਵਾਰੀ, ਤਿੰਨ ਵਾਰੀ ਜ਼ਰੂਰ ਲਗਾਇਆ ਕਰੋ, ਕਿਉਂਕਿ ਇਹਦੇ ਨਾਲ ਤੁਹਾਡਾ ਫੇਸ ਜਿਹੜਾ ਬਿਲਕੁਲ ਸਾਫ਼ ਹੋ ਜਾਊਗਾ। ਤੇ ਜੇ ਤੁਹਾਡੇ ਕੋਲ ਨਹੀਂ ਵੀ ਦੋ ਵਾਰੀ, ਤਿੰਨ ਵਾਰੀ ਲਗਾਉਣ ਦਾ ਟਾਈਮ ਹੋਊਗਾ, ਜਦੋਂ ਜਿੱਦਣ ਵੀ ਤੁਸੀਂ ਕਦੀ ਬਾਹਰ ਗਏ, ਉਸ ਤੋਂ ਬਾਅਦ ਤੁਸੀਂ ਇੱਕ ਵਾਰ ਇਹਨੂੰ ਆ ਕੇ ਜ਼ਰੂਰ ਲਗਾਇਆ। ਚਲੋ, ਆਪਾਂ ਤੁਹਾਨੂੰ ਫੇਸ ਜਿਹੜਾ ਵਾ ਪੰਦਰਾਂ ਮਿੰਟ ਬਾਅਦ ਸਾਫ਼ ਕਰਕੇ ਦਿਖਾਉਂਦੇ ਕਿਸ ਤਰ੍ਹਾਂ ਦਾ ਲੱਗਦਾ, ਕਿਉਂਕਿ ਫਿਰ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ, ਇਸ ਕਰਕੇ ਆਪਾਂ ਤੁਹਾਨੂੰ ਬਾਅਦ ਚ ਦਿਖਾਉਂਦੇ ਆ, ਠੀਕ ਹੈ। ਦੇਖੋ ਭਈ, ਫੇਸ ਆਪਾਂ ਜਿਹੜਾ ਨਾਰਮਲ ਪਾਣੀ ਨਾਲ ਕਰ ਲਿਆ ਸਾਫ਼। ਨਾਰਮਲ ਪਾਣੀ ਨਾਲ ਫੇਸ ਸਾਫ਼ ਕਰਨ ਤੋਂ ਬਾਅਦ ਫੇਸ ਦੇਖ ਸਕਦੇ ਕਿੰਨਾ ਸੋਹਣਾ ਤੇ ਕਿੰਨਾ ਵਧੀਆ ਜਿਹੜਾ ਫੇਸ ਤੇ ਗਲੋ ਵੀ ਆ ਗਿਆ, ਫੇਸ ਸਾਫ਼ ਵੀ ਹੋ ਗਿਆ ਵਾ। ਜਦੋਂ ਮੈਂ ਆਪਣਾ ਜਿਹੜਾ ਲਗਾਇਆ ਹੋਇਆ ਪੈਕ ਸੀ ਉਹਨੂੰ ਉਤਾਰਿਆ ਚੰਗੀ ਤਰ੍ਹਾਂ, ਉਸ ਤੋਂ ਬਾਅਦ ਥੋੜੀ ਜਿਹੀ ਨਾ ਇਸ ਤਰ੍ਹਾਂ ਲੱਗਦਾ ਜਿੱਦਾਂ ਵੱਟੀਆਂ ਬਣ ਬਣ ਕੇ ਨਾ, ਜਿਹੜਾ ਸਾਡੇ ਸਕਿਨ ਤੇ ਮਿੱਟੀ ਘੱਟਾ ਪਿਆ ਨਾ, ਉਹ ਵੱਟੀਆਂ ਬਣ ਬਣ ਕੇ ਨਿਕਲਣ ਆ, ਉਹ ਮੈਂ ਸਾਰਾ ਜਿਹੜਾ ਕੱਢਤਾ। ਫੇਸ ਬਿਲਕੁਲ ਸਾਫ਼ ਹੋ ਗਿਆ। ਬਸ ਸੱਤ ਦਿਨ, ਮਾਤਰ ਸੱਤ ਦਿਨ ਤੁਸੀਂ ਲਗਾਉਣਾ ਵਾ। ਸੱਤ ਦਿਨ ਲਗਾਉਣ ਤੋਂ ਬਾਅਦ ਰਿਜ਼ਲਟ ਤੁਹਾਨੂੰ ਖੁਦ ਖੁਦ ਪਤਾ ਲੱਗ ਜਾਣਾ ਤੇ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਇਸ ਦੇ ਨਾਲ ਕਿੰਨਾ ਫਾਇਦਾ ਹੋਇਆ। ਔਰ ਉਸ ਤੋਂ ਬਾਅਦ ਤੁਸੀਂ ਜੇ ਫੋਨ ਵੀ ਕਰਨਾ ਤੇ ਫੋਨ ਵੀ ਕਰ ਲਿਓ, ਆਪਾਂ ਤੁਹਾਨੂੰ ਆਪਣਾ ਨੰਬਰ ਦਿੱਤਾ ਹੋਇਆ। ਤੇ ਬਾਕੀ ਜਿਹੜੀਆਂ ਭੈਣਾਂ ਜਿਹੜੀਆਂ ਮੇਰੇ ਨਾਲ ਜੁੜੀਆਂ, ਉਹ ਤੇ ਮੈਨੂੰ ਫੋਨ ਕਰਦੀਆਂ ਹੀ ਰਹਿੰਦੀਆਂ ਵਾ ਤੇ ਉਹਨਾਂ ਨੇ ਤੇ ਦੱਸਣਾ ਹੀ ਆ। ਤੇ ਇਹ ਬਸ ਰਾਤ ਨੂੰ ਤੁਸੀਂ ਪੰਦਰਾਂ ਮਿੰਟ ਲਗਾਉਣਾ, ਦਿਨੇ ਨਾ ਲਗਾ ਕੇ ਰਾਤ ਨੂੰ ਲਗਾਇਆ, ਕਿਉਂਕਿ ਰਾਤ ਨੂੰ ਆਪਾਂ ਫ੍ਰੀ ਰਹਿੰਦੇ ਆ। ਪੰਦਰਾਂ ਮਿੰਟ ਲਗਾ ਲਿਓ ਬਸ, ਪੰਦਰਾਂ ਮਿੰਟ ਲਗਾਉਣ ਤੋਂ ਬਾਅਦ ਧੋ ਲਿਓ। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੋ, ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਸਾਡਾ ਦੂਸਰਾ ਚੈਨਲ ਜਿਹੜਾ ਸਿਮਰਨ ਕਿਚਨ ਐਂਡ ਵਲੌਗ, ਤੁਸੀਂ ਪਲੀਜ਼ ਉਹਨੂੰ ਵੀ ਜਾ ਕੇ ਸਬਸਕ੍ਰਾਈਬ ਕਰੋ। ਉਸ ਚੈਨਲ ਤੇ ਸਾਡੀ ਜਿਹੜੀਆਂ ਡੇਲੀ ਦੇ ਵਲੌਗ ਵੀਡੀਓ ਅਸੀਂ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸੋ ਵੀਡੀਓ ਚੰਗੀ ਲੱਗੇ ਤਾਂ ਇੱਕ ਵਾਰੀ ਫਿਰ ਤੋਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਦੇ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।